ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਮੇਨਲੀ ਵਰਦੀ ਦੇ ਜਿਹੜੇ ਮਤਲਬ ਪਾਰਟਸ ਨੇ, ਆਪਾਂ ਉਹਦੇ ਬਾਰੇ ਜਿਹੜੀ ਸੀਰੀਜ਼ ਸ਼ੁਰੂ ਕੀਤੀ ਆ, ਤੇ ਉਸ ਦੇ ਸੰਬੰਧ ਵਿੱਚ ਆਪਾਂ ਅੱਜ ਇੱਕ ਮੇਨ ਸਪੈਸ਼ਲ ਵਰਦੀ ਬਾਰੇ ਗੱਲ ਕਰਾਂਗੇ, ਜਿਹੜੀ ਕਿ ਆਪਾਂ ਆਲਮੋਸਟ ਸਾਰੇ ਸਾਰਿਆਂ ਨੇ ਪਾਉਣੀ ਆ, ਠੀਕ ਆ। ਤੇ ਉਹਨੂੰ ਕਿਹਾ ਜਾਂਦਾ ਹੈ ਸੈਰੇਮੋਨੀਅਲ ਡਰੈਸ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਇਹ ਕਿੱਦਾਂ ਦੀ ਡਰੈਸ ਹੁੰਦੀ ਆ? ਹੁਣ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਸਪੈਸ਼ਲ ਕੋਈ ਪਰੇਡ ਹੁੰਦੀ ਹੈ ਤੇ ਉਹਨਾਂ ਦੇ ਮਤਲਬ ਸਪੈਸ਼ਲ ਸਪੈਸ਼ਲ ਤਰ੍ਹਾਂ ਦੀ ਡਰੈਸ ਪਾਈ ਹੁੰਦੀ, ਜਿੱਦਾਂ ਕਿ ਕਲਗੀ ਲੱਗੀ ਹੁੰਦੀ ਮੁੰਡਿਆਂ ਦੀ, ਹੈ ਨਾ, ਪੱਗ ਦੇ ਉੱਪਰ, ਠੀਕ ਆ। ਤੇ ਜਾਂ ਜਿੱਦਾਂ ਕਹਿ ਸਕਦੇ ਹਾਂ ਤੁਰਲਾ ਔਰ ਫੁਰਲਾ ਲਾਇਆ ਹੁੰਦਾ, ਠੀਕ ਆ। ਜਿੱਦਾਂ ਕਿ ਮਤਲਬ ਕਿ ਖੱਬੇ ਪਾਸੇ ਲੱਗਿਆ ਹੁੰਦਾ ਤੁਰਲਾ ਲੱਗਿਆ ਹੁੰਦਾ ਤੇ ਫੁਰਲਾ ਮਤਲਬ ਬੈਕ ਸਾਈਡ ਲੱਗਿਆ ਹੁੰਦਾ ਆਪਣੇ, ਠੀਕ ਆ, ਆਪਣੀ ਬੈਕ 'ਤੇ, ਠੀਕ ਆ। ਤੇ ਔਰ ਮਤਲਬ ਕਿ ਲੱਕ 'ਤੇ ਆਪਣਾ ਜਿਹੜਾ ਕਮਰਬੰਦ ਬੰਨਿਆ ਹੁੰਦਾ, ਠੀਕ ਆ। ਔਰ ਉਹ ਸਾਰੀਆਂ ਚੀਜ਼ਾਂ ਨੂੰ ਮਤਲਬ ਕਿ ਆਪਾਂ ਜਿਵੇਂ ਕੁੱਲ ਮਿਲਾ ਕੇ ਮਤਲਬ ਕਿ ਉਹਨੂੰ ਨਾਂ ਦਿੱਤਾ ਗਿਆ ਸੈਰੇਮੋਨੀਅਲ ਡਰੈਸ ਦਾ, ਠੀਕ ਆ। ਔਰ ਕਾਫੀ ਜਣਿਆਂ ਦੇ ਕਮੈਂਟਸ ਇਹ ਵੀ ਮਤਲਬ ਕਿ ਮੈਨੂੰ ਆਏ ਨੇ, ਠੀਕ ਆ, ਪਰਸਨਲੀ ਮੈਸੇਜ ਵੀ ਕਈਆਂ ਨੇ ਕੀਤੇ ਨੇ ਕਿ ਸਰ ਉਹ ਜਿਹੜੀ ਉਹ ਵਾਲੀ ਡਰੈਸ ਹੁੰਦੀ ਫਿਰ ਉਹ ਵੀ ਸਾਨੂੰ ਲੈਣੀ ਪਊਗੀ ਜਾਂ ਮਤਲਬ ਉਹ ਵੀ ਸਵਾਉਣੀ ਪੈਂਦੀ ਹੈ ਸਪੈਸ਼ਲ ਵੀ, ਕਿਉਂਕਿ ਉਹਨਾਂ ਦੀ ਪੈਂਟ ਹਾਫ ਜਿਹੀ ਹੁੰਦੀ ਆ। ਤੇ ਮਤਲਬ ਕਾਫੀ ਇੱਦਾਂ ਦੇ ਮਤਲਬ ਕਿ ਮੈਨੂੰ ਆਏ ਆ, ਮਤਲਬ ਮੈਸੇਜ ਆਏ, ਤੇ ਮੈਂ ਸੋਚਿਆ ਮਤਲਬ ਕਿ ਵੀ ਚਲੋ ਇਸ 'ਤੇ ਵੀ ਇੱਕ ਸਪੈਸ਼ਲ ਵੀਡੀਓ ਬਣਾਈ ਜਾਵੇ ਤਾਂ ਕਿ ਤੁਹਾਡਾ ਜਿਹੜਾ ਉਹ ਡਾਊਟ ਕਲੀਅਰ ਹੋ ਸਕੇ। ਤੇ ਜਿਵੇਂ ਕਿ ਮੈਂ ਸਟਾਰਟਿੰਗ ਵਾਲੇ ਦਿਨਾਂ ਵਿੱਚ ਵੀ ਕਰੀਬ ਇੱਕ ਮਹੀਨਾ ਪਹਿਲਾਂ ਵੀ ਮੈਂ ਜਿਹੜੀ ਵੀਡੀਓ ਬਣਾਈ ਸੀਗੀ, ਠੀਕ ਆ, ਫੁੱਲ ਯੂਨੀਫਾਰਮ ਦੇ ਉੱਪਰ, ਮਤਲਬ ਵੀ ਤੁਸੀਂ ਜਿਹੜੀ ਯੂਨੀਫਾਰਮ ਆ ਜਲਦੀ ਤੋਂ ਜਲਦੀ ਉਹ ਸਵਾ ਲਓ, ਠੀਕ ਹੈ, ਵੀ ਤੁਹਾਨੂੰ ਮਤਲਬ ਕਿ ਵੀ ਜਦੋਂ ਜੁਆਇਨਿੰਗ ਤੁਹਾਡੀ ਹੋਊਗੀ ਫਿਰ ਤੁਹਾਨੂੰ ਡਿਊਟੀਆਂ ਲਾ ਦੇਣਗੇ ਤੁਹਾਡੀਆਂ, ਤੇ ਵੀ ਮਤਲਬ ਫਿਰ ਤੁਹਾਨੂੰ ਸਮਾਂ ਨਹੀਂ ਮਿਲਣਾ ਹੈਗਾ, ਠੀਕ ਆ। ਔਰ ਜਿਹੜੀ ਮਤਲਬ ਕਿ ਜਿਨ੍ਹਾਂ ਨੇ ਸਵਾ ਲਈ ਵਰਦੀ ਬਹੁਤ ਵਧੀਆ, ਜਿਨ੍ਹਾਂ ਨੇ ਨਹੀਂ ਸਵਾਈ, ਠੀਕ ਆ, ਉਹ ਆਪਣੀ ਜਲਦੀ ਵਰਦੀਆਂ ਸਵਾ ਲਓ, ਕਿਉਂਕਿ ਸਬ ਇੰਸਪੈਕਟਰਾਂ ਨੂੰ ਜਿਹੜੇ ਹੈਗੇ Joining Letter ਮਿਲ ਚੁੱਕੇ ਨੇ, ਠੀਕ ਆ। ਤੇ ਔਰ ਜਿਹੜੇ ਤੁਹਾਡੇ Joining Letter ਆ, ਤੁਹਾਡੇ ਵੀ ਪ੍ਰੋਸੈਸ ਪੂਰਾ ਹੋਣ ਤੋਂ ਬਾਅਦ ਉਹ ਮਿਲ ਜਾਣਗੇ। ਤੇ ਗੱਲ ਕਰ ਰਹੇ ਸੀ ਆਪਾਂ ਸੈਰੇਮੋਨੀਅਲ ਡਰੈਸ ਬਾਰੇ ਵੀ ਕੀ ਉਹ ਵਰਦੀ ਵੀ ਸਾਨੂੰ ਸਵਾਉਣੀ ਪਊਗੀ, ਠੀਕ ਆ, ਕਿਉਂਕਿ ਉਹਦੀ ਜਿਹੜੀ ਮਤਲਬ ਕਿ ਸਿਮਟਰੀ ਹੁੰਦੀ ਹੈ, ਪੈਟਰਨ ਹੁੰਦਾ, ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਹੈਗਾ ਮਤਲਬ ਕਿ ਨੋਰਮਲ ਵਰਦੀ ਤੋਂ, ਠੀਕ ਆ। ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿੱਦਾਂ ਕਿ ਉਹ ਜਿਹੜੀ ਪੈਂਟ ਹੁੰਦੀ ਆ ਉਹ ਮਤਲਬ ਕਿ ਆਪਣੇ ਗੋਡਿਆਂ ਤੋਂ ਥੋੜ੍ਹੀ ਜਿਹੀ ਥੱਲੇ ਹੁੰਦੀ ਆ, ਮਤਲਬ ਹੁੰਦੀ ਉਹ ਫੁੱਲ ਹੀ ਹੈ, ਬਟ ਉਹ ਮੋੜ ਕੇ ਮਤਲਬ ਕਿ ਮੋੜੀ ਹੁੰਦੀ ਆ ਅੰਦਰ, ਤੇ ਉਹਨੂੰ ਮਤਲਬ ਕਿ ਉਸ ਤਰ੍ਹਾਂ ਸਿਲਾਈ ਕੀਤਾ ਹੁੰਦਾ ਤਾਂ ਕਿ ਉਹ ਮਤਲਬ ਕਿ ਆਪਣੇ ਗੋਡਿਆਂ ਤੋਂ ਥੋੜ੍ਹੀ ਜਿਹੀ ਥੱਲੇ ਹੋ ਜਾਵੇ, ਠੀਕ ਆ। ਕਿਉਂਕਿ ਨੀਚੇ ਉਹਦੇ ਜਿਹੜੇ ਲੱਗੇ ਹੁੰਦੇ ਐਂਕਲੈਂਟ ਲੱਗੇ ਹੁੰਦੇ ਆ, ਠੀਕ ਆ, ਉਹ ਚਿੱਟੇ ਆਪਾਂ ਕਹਿ ਦਈਏ, ਠੀਕ ਆ, ਉਹਨੂੰ ਐਂਕਲੈਂਟ ਕਿਹਾ ਜਾਂਦਾ, ਉਹ ਲੱਗੇ ਹੁੰਦੇ ਆ, ਠੀਕ ਆ। ਔਰ ਜਿਹੜੇ ਆਪਣੇ ਪਰੇਡ ਸ਼ੂਜ਼ ਹੁੰਦੇ ਆ, ਉਹ ਥੱਲੇ ਦੀ ਮਤਲਬ ਕਿ ਉਹਨੂੰ ਮਤਲਬ ਬੰਨਿਆ ਜਾਂਦਾ, ਉਹਦੇ ਲੇਸਸ ਲੱਗੇ ਹੁੰਦੇ ਆ, ਠੀਕ ਆ। ਔਰ ਜਿਹੜੇ ਆਪਣੇ ਮਤਲਬ ਕਿ ਲੱਕ ਦੇ ਉੱਪਰ ਹੁੰਦਾ ਉਹ ਕਮਰਬੰਦ ਬੰਨਿਆ ਹੁੰਦਾ, ਠੀਕ ਆ, ਉਹਦੇ ਉੱਪਰ ਦੀ ਬੈਲਟ ਲੱਗਦੀ ਹੈ, ਠੀਕ ਆ। ਔਰ ਮੈਂ ਆਪਣੀ ਜਿਹੜੀ ਫੋਟੋ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਮਤਲਬ ਕਿ ਉਹ ਅਸੀਂ ਪਾਸਿੰਗ ਆਊਟ ਪਰੇਡ ਵੇਲੇ ਕੀਤੀ ਸੀਗੀ। ਔਰ ਜਿਹੜਾ ਮੇਰੇ ਮਤਲਬ ਕਿ ਆਪਣਾ ਸਾਈਡ 'ਤੇ ਪਾਇਆ ਹੋਇਆ, ਠੀਕ ਆ, ਇਹ ਉਹ ਮਤਲਬ ਜਿਹੜਾ ਬੰਦਾ ਪਲਾਟੂਨ ਕਮਾਂਡਰ ਲੱਗਦਾ, ਠੀਕ ਆ, ਜਾਂ ਮਤਲਬ ਕਹਿ ਲਈਏ ਆਪਾਂ ਕੰਪਨੀ ਕਮਾਂਡਰ ਲੱਗਦਾ, ਠੀਕ ਆ, ਜਾਂ ਮੂਹਰੇ ਗਾਈਡ ਹੁੰਦੇ ਆ, ਠੀਕ ਆ, ਉਹਨਾਂ ਦੇ ਮਤਲਬ ਕਿ ਸਾਈਡ ਡੋਰੀ ਪਾਈ ਜਾਂਦੀ ਆ, ਠੀਕ ਆ। ਤੇ ਜਿਹਨੂੰ ਆਪਾਂ ਮਤਲਬ ਕਿ ਸਪੈਸ਼ਲੀ ਜਿਵੇਂ ਕਹਿ ਸਕਦੇ ਵੀ ਮਤਲਬ ਇਹ ਸਪੈਸ਼ਲ ਮਤਲਬ ਪਾਈ ਜਾਂਦੀ ਹੈ, ਠੀਕ ਹੈ, ਜਿਹੜੇ ਬੰਦੇ ਮਤਲਬ ਕਿ ਕਮਾਂਡ ਕਰਦੇ ਆ ਜਾਂ ਮਤਲਬ ਕਿ ਮੇਨਲੀ ਗਾਈਡ ਲੱਗੇ ਹੁੰਦੇ ਆ, ਠੀਕ ਹੈ। ਇਹ ਗਾਈਡ ਬਾਰੇ ਵੀ ਤੁਹਾਨੂੰ ਪਤਾ ਲੱਗ ਜੂਗਾ, ਕਮਾਂਡਰ ਬਾਰੇ, ਪਲਾਟੂਨ ਕਮਾਂਡਰ, ਠੀਕ ਆ, ਮਤਲਬ ਪਰੇਡ ਕਮਾਂਡਰ, ਮਤਲਬ ਇਹ ਇਹ ਚੀਜ਼ਾਂ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗ ਜੂਗਾ, ਠੀਕ ਆ। ਮੇਨਲੀ ਆਪਾਂ ਗੱਲ ਕਰਦੇ ਵੀ ਇਸ ਡਰੈਸ ਬਾਰੇ ਵੀ ਇਹ ਡਰੈਸ ਆਪਾਂ ਸਵਾਉਣੀ ਹੈ ਕਿ ਨਹੀਂ ਸਵਾਉਣੀ। ਤੇ ਇਹ ਡਰੈਸ ਤੁਸੀਂ ਹੈਗੀ ਇੱਥੋਂ ਨਹੀਂ ਸਵਾ ਕੇ ਲਿਜਾਣੀ, ਠੀਕ ਆ, ਤੁਸੀਂ ਮਤਲਬ ਨੋਰਮਲ ਜਿਹੜੀ ਹੈਗੀ ਆ ਡਰੈਸ ਉਹੀ ਸਵਾਉਣੀ ਹੈਗੀ ਆ।
ਜਿਹੜੀ ਤੁਸੀਂ ਨਾਰਮਲ ਡਿਊਟੀਆਂ 'ਤੇ ਪਾਉਣੀ ਹੈਗੀ। ਔਰ ਇਹ ਜਿਹੜੀ ਡਰੈਸ ਦੇ ਮਤਲਬ ਕਿ ਜਿਹੜੇ ਹੁੰਦੇ ਆ ਪਾਰਟਸ ਹੁੰਦੇ ਨਾ, ਇਹ ਵੀ ਬਿਲਕੁਲ ਅਲੱਗ ਤਰ੍ਹਾਂ ਦੇ ਹੁੰਦੇ ਆ, ਠੀਕ ਹੈ। ਜਿੱਦਾਂ ਆਪਾਂ ਨਾਰਮਲ ਝਾਲਰ ਪੱਲੂ ਲਾਉਣੇ ਆ, ਠੀਕ ਆ, ਮਤਲਬ ਕਿ ਆਪਣਾ ਮੁੰਡਿਆਂ ਦੀ ਗੱਲ ਕਰਦਾ ਮੈਂ, ਉਹ ਝਾਲਰ ਪੱਲੂ ਨਾਰਮਲ ਹੁੰਦੇ ਆ, ਠੀਕ ਆ, ਵੀ ਮਤਲਬ ਕਿ ਲਾਲ ਝਾਲਰ ਪੱਲੂ ਹੁੰਦਾ, ਠੀਕ ਆ। ਪਰ ਉਹਦੇ ਵਿੱਚ ਜਿਹੜਾ ਮਤਲਬ ਤੁਸੀਂ ਆਪ ਦੇਖ ਸਕਦੇ ਹੋ ਫੋਟੋ ਜਿਹੜੀ ਤੁਸੀਂ ਦੇਖੀ ਆ, ਠੀਕ ਹੈ, ਮੈਂ ਦੁਬਾਰਾ ਫਿਰ ਸ਼ੋਅ ਕਰ ਦਿੰਦਾ ਵੀ ਇਹਦੇ ਵਿੱਚ ਹਰੇਕ ਚੀਜ਼ ਡਿਫਰੈਂਟ ਆ, ਠੀਕ ਆ। ਆਪਣੇ ਜਿਹੜੇ ਮੋਢਿਆਂ 'ਤੇ ਪੀਪੀ ਲੱਗੇ ਆ, ਠੀਕ ਆ, ਉਹਦੇ ਉੱਪਰ ਪਹਿਲਾਂ ਮਤਲਬ ਕਿ ਆਪਣੇ ਸ਼ੋਲਡਰ ਲੱਗੇ ਹੋਏ, ਸ਼ੋਲਡਰ ਦੇ ਉੱਪਰ ਮਤਲਬ ਕਿ ਉਹ ਜੇ ਕਹਿ ਸਕਦੇ ਹਾਂ ਵਿੱਚ ਉਹਦੇ ਮਤਲਬ ਕਿ ਲਾ ਕੇ, ਠੀਕ ਆ, ਆਪਣਾ ਪੀਪੀ ਜੋੜੇ ਲੱਗੇ ਹੋਏ ਆ, ਠੀਕ ਆ। ਫਿਰ ਆਪਣੇ ਮਤਲਬ ਕਿ ਵੀ ਹਰ ਇੱਕ ਚੀਜ਼ ਡਿਫਰੈਂਟ ਆ, ਮਤਲਬ ਇਹਦੇ ਵਿੱਚ ਇਹ ਮੈਂ ਕਹਿ ਸਕਦਾ ਕਿ ਸਪੈਸ਼ਲ ਵਰਦੀ ਆ ਇਹ, ਜੋ ਕਿ ਮਤਲਬ ਤੁਹਾਨੂੰ ਉੱਥੋਂ ਪੀ ਆਰ ਟੀ ਸੀ ਜਾਨ ਖੇਲਾਂ ਜਦੋਂ ਤੁਸੀਂ ਟ੍ਰੇਨਿੰਗ 'ਤੇ ਹੋਵੋਗੇ ਤੁਹਾਨੂੰ ਉੱਥੇ ਦਿੱਤੀ ਜਾਊਗੀ, ਠੀਕ ਆ। ਔਰ ਇਹ ਪੇਡ ਹੋਊਗੀ, ਹਰ ਇੱਕ ਚੀਜ਼ ਮਤਲਬ ਉੱਥੇ ਪੇਡ ਆ। ਤੁਹਾਨੂੰ ਕੋਈ ਵੀ ਚੀਜ਼ ਤੁਸੀਂ ਬਾਏ ਕਰਨੀ ਆ, ਤੁਹਾਨੂੰ ਬਾਏ ਆਰਡਰ ਮਿਲਦੀ ਹੈਗੀ ਆ, ਉਹ ਸਾਰੀਆਂ ਪੇਡ ਹੁੰਦੀਆਂ, ਠੀਕ ਆ। ਔਰ ਜਿਹੜੀ ਤੁਹਾਨੂੰ ਇਹ ਵਰਦੀ ਮਿਲਣੀ ਆ ਉੱਥੇ ਪਲਾਟੂਨ ਵਾਈਜ਼ ਮਤਲਬ ਕਿ ਮਿਲੂਗੀ, ਠੀਕ ਆ। ਔਰ ਇਹਦਾ ਜਿਹੜਾ ਖਰਚਾ ਦੋ ਹਜ਼ਾਰ ਪੱਚੀ ਸੌ ਮੈਨੂੰ ਲੱਗਦਾ ਸ਼ਾਇਦ ਸਾਡੇ ਵਾਰ ਸੀਗਾ, ਅਤੇ ਔਰ ਇਸ ਵਾਰ ਥੋੜ੍ਹਾ ਕੋਈ ਸੌ ਦੋ ਸੌ ਉੱਪਰ ਨੀਚੇ ਹੋ ਸਕਦਾ, ਠੀਕ ਆ। ਅਤੇ ਇਹ ਤੁਸੀਂ ਜਿਹੜੀ ਵਰਦੀ ਹੈਗੀ ਆ ਉੱਥੋਂ ਹੀ ਜਾ ਕੇ ਬਣਵਾਉਣੀ ਆ। ਉਹ ਸਪੈਸ਼ਲ ਜਦੋਂ ਤੁਹਾਡੀ ਪਾਸਿੰਗ ਆਊਟ ਪਰੇਡ ਹੋਊਗੀ ਨਾ, ਜਾਂ ਮਤਲਬ ਕਹਿ ਦਈਏ ਤੁਸੀਂ ਟ੍ਰੇਨਿੰਗ 'ਤੇ ਜਾਓਗੇ ਵੀ ਹੁਣ ਤੁਹਾਡੇ ਅੱਗੇ ਛੱਬੀ ਜਨਵਰੀ ਦੀ ਪਰੇਡ ਆਉਣੀ ਆ, ਠੀਕ ਆ, ਅਤੇ ਛੱਬੀ ਜਨਵਰੀ ਦੀ ਪਰੇਡ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜੀ ਆ ਸਾਰਿਆਂ ਨੂੰ ਉਹ ਸੈਰੀਮੋਨੀਅਲ ਡਰੈਸਿਸ ਹੈਗੀਆਂ ਸਾਰਿਆਂ ਨੂੰ ਉਹ ਇਸ਼ੂ ਕਰ ਦਿੱਤੀਆਂ ਜਾਣਗੀਆਂ, ਠੀਕ ਆ, ਤੁਹਾਡੀਆਂ ਬਣਾ ਦਿੱਤੀਆਂ ਜਾਣਗੀਆਂ, ਠੀਕ ਆ। ਅਤੇ ਉਹਦੇ ਵਿੱਚੋਂ ਕਈ ਪਲਾਟੂਨਸ ਹੈਗੀਆਂ ਜਾਂ ਕਈ ਕੰਪਨੀਆਂ ਹੈਗੀਆਂ ਜਿੱਦਾਂ ਕਿ ਬਾਹਰ ਪਰੇਡ ਕਰਨ ਜਾਂਦੀਆਂ, ਜਿਹੜੀਆਂ ਮਤਲਬ ਲੰਮੇ ਕੱਦ ਵਾਲੇ ਮੁੰਡੇ ਕੁੜੀਆਂ ਹੁੰਦੇ ਆ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ। ਔਰ ਜਿਹੜੀ ਤੁਸੀਂ ਪਰੇਡ ਕਰੋਗੇ ਤੁਸੀਂ ਆਪਣੇ ਮਤਲਬ ਕਿ ਜਿਹੜੇ ਹੈਗੇ ਮਤਲਬ ਠੀਕ ਠਾਕ ਜਿਹੀ ਹਾਈਟ ਜਿਨ੍ਹਾਂ ਦੀ, ਉਹ ਟ੍ਰੇਨਿੰਗ ਸੈਂਟਰ ਦੇ ਵਿੱਚ ਹੀ ਜਿਹੜੀ ਆ ਛੱਬੀ ਜਨਵਰੀ ਨੂੰ ਪਰੇਡ ਕਰਨਗੇ, ਠੀਕ ਆ। ਔਰ ਜਿੱਦਾਂ ਕਿ ਹੁਣ ਪੰਦਰਾਂ ਅਗਸਤ ਆ, ਪੰਦਰਾਂ ਅਗਸਤ 'ਤੇ ਵੀ ਮਤਲਬ ਕਿ ਜਿਵੇਂ ਕਹਿ ਸਕਦੇ ਜਿਹੜੀ ਪਰੇਡ ਹੁੰਦੀ ਆ ਉਹ ਸੈਰੇਮੋਨੀਅਲ ਡਰੈਸ ਪਾ ਕੇ ਹੀ ਹੁੰਦੀ ਹੈਗੀ ਆ, ਠੀਕ ਆ। ਔਰ ਜਿਹਦੇ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਤੁਸੀਂ ਇਹ ਚੈੱਕ ਕਰ ਲਈ ਆ ਫੋਟੋ, ਜਿਹਦੇ ਵਿੱਚ ਮਤਲਬ ਕਿ ਆਪਣੀ ਕਲਗੀ ਲੱਗੀ ਆ, ਮਤਲਬ ਝਾਲਰ ਪੱਲੂ ਅਲੱਗ ਲੱਗਿਆ ਹੋਇਆ, ਠੀਕ ਆ। ਔਰ ਜਿੱਦਾਂ ਮਤਲਬ ਇਹਦੇ ਤੁਰਲੇ ਫੁਰਲੇ ਨਹੀਂ ਲੱਗੇਗੇ, ਪਰ ਜਦੋਂ ਪੀ ਆਰ ਸੀ ਜਹਾਨ ਖੇਲਾਂ ਦੇ ਵਿੱਚ ਮਤਲਬ ਕਿ ਪਾਸਿੰਗ ਆਊਟ ਹੋਈ ਸੀਗੀ ਦੋ ਦੋ ਸੌ ਪੈਂਹਠ ਪੇਜ ਸਾਡਾ ਸੀਨੀਅਰ ਬੈਚ ਸੀਗਾ, ਅਤੇ ਉਹਨਾਂ ਦੇ ਤੁਰ ਮਤਲਬ ਤੁਰਲੇ ਫੁਰਲੇ ਲੱਗੇ ਸੀ, ਕਿਉਂਕਿ ਉਹ ਉਹਨਾਂ ਦਾ ਜਿਹੜਾ ਡਰੈਸ ਕੋਡ ਸੀਗਾ, ਜਿਵੇਂ ਕਹਿੰਦੇ ਡਰੈਸ ਸੀਗੀ ਉਹ ਵਿੰਟਰ ਵਾਲੀ ਸੀਗੀ, ਠੀਕ ਆ। ਔਰ ਜਿਹੜੀ ਸਾਡਾ ਬੈਚ ਪਾਸ ਹੋਇਆ, ਸਾਡਾ ਬੈਚ ਪਾਸ ਗਰਮੀ ਦੇ ਵਿੱਚ ਹੋਇਆ, ਅਤੇ ਇਹਦਾ ਮਤਲਬ ਕਿਹੜਾ ਪੈਟਰਨ ਥੋੜ੍ਹਾ ਜਿਹਾ ਅਲੱਗ ਹੁੰਦਾ, ਠੀਕ ਆ। ਇਹ ਵੀ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਉਦੋਂ ਝਾਲਰ ਪੱਲੂ ਮਤਲਬ ਉਹੀ ਲੱਗਦਾ ਗਾ, ਬਟ ਉਹਦੇ ਨਾਲ ਤੁਰਲੇ ਫੁਰਲੇ ਲੱਗਦੇ ਆ ਸਿਆਲਾਂ ਦੇ ਵਿੱਚ। ਬਟ ਜਦੋਂ ਸਾਡਾ ਬੈਚ ਪਾਸ ਹੋਇਆ, ਸਾਡਾ ਸਤੰਬਰ ਦੇ ਵਿੱਚ ਹੋਇਆ, ਠੀਕ ਆ, ਅਤੇ ਸਾਡੀ ਜਿਹੜੀ ਮਤਲਬ ਕਿ ਜਿਹੜੀ ਵਰਦੀ ਸੀਗੀ ਉਹ ਗਰਮੀ ਵਾਲੀ ਸੀ, ਗਰਮੀ ਵਾਲੇ ਨਾਲ ਉਹਦਾ ਜਿਹੜਾ ਮਤਲਬ ਪੈਟਰਨ ਚੇਂਜ ਹੋ ਗਿਆ, ਠੀਕ ਆ। ਔਰ ਤੁਹਾਡਾ ਡਿਸਟ੍ਰਿਕਟ ਕੇਡਰ ਆ, ਠੀਕ ਆ, ਡਿਸਟ੍ਰਿਕਟ ਕੇਡਰ ਵਾਲਿਆਂ ਨੂੰ ਮਤਲਬ ਕਿ ਇਹੀ ਜਿਹੜੀ ਵਰਦੀ ਆ ਉਹ ਮਤਲਬ ਕਿ ਆਥੋਰਾਈਜ਼ ਆ, ਠੀਕ ਆ। ਔਰ ਜਿਹੜੀ ਪੀ ਏ ਪੀ ਹੈ, ਪੀ ਏ ਪੀ ਵਾਲਿਆਂ ਨੂੰ ਮਤਲਬ ਕਿ ਥੋੜ੍ਹਾ ਡਿਫਰੈਂਟ ਆ, ਮੈਂ ਉਹ ਵੀ ਇੱਕ ਫੋਟੋ ਸ਼ੋਅ ਕਰ ਦਿੰਦਾ ਤੁਹਾਨੂੰ, ਠੀਕ ਆ। ਅਤੇ ਮੇਰਾ ਛੋਟਾ ਬ੍ਰਦਰ ਆ ਅਤੇ ਉਹ ਮਤਲਬ ਆਰਮਡ ਕੇਡਰ ਦੇ ਵਿੱਚ ਹੈ, ਐਸ ਐਸ ਐਫ ਦੇ ਵਿੱਚ, ਅਤੇ ਉਹਨਾਂ ਨੇ ਇਹ ਵਾਲੀ ਡਰੈਸ ਪਾਈ ਹੋਈ ਸੀਗੀ, ਠੀਕ ਆ। ਅਤੇ ਇਹ ਮੇਨਲੀ ਮਤਲਬ ਕਿ ਆਪਾਂ ਨੂੰ ਜਿਹੜੀ ਹੈਗੀ ਆਪਣੇ ਆਪਣੇ ਟ੍ਰੇਨਿੰਗ ਸੈਂਟਰਾਂ 'ਚੋਂ ਮਿਲਦੀ ਹੈਗੀ ਆ, ਔਰ ਇਹ ਤੁਸੀਂ ਵਰਦੀ ਉੱਥੋਂ ਉੱਥੋਂ ਹੀ ਲੈਣੀ ਜਾ ਕੇ, ਇੱਥੋਂ ਨਹੀਂ ਲੈ ਕੇ ਜਾਣੀ। ਅਤੇ ਉਮੀਦ ਕਰਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ, ਅਤੇ ਜਾਣਕਾਰੀ ਵਧੀਆ ਲੱਗੀ ਤਾਂ ਫਿਰ ਚੈਨਲ ਨੂੰ ਸਪੋਰਟ ਕਰਦੇ ਰਹੋ, ਠੀਕ ਆ, ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ, ਅਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਟੋਪਿਕ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।